ਤੁਹਾਡੀ ਪਾਰਟੀ ਦੇ ਪ੍ਰਧਾਨ ਹੁਣ ਇੰਨੇ ਹੋ ਗਏ ਕਮਜ਼ੋਰ ਕਿ ਬੱਚਿਆਂ ਦਾ ਸਹਾਰਾ ਲੈਣਾ ਪੈ ਰਿਹਾ।
aam aadmi party ਆਪਣੀ ਹਾਰ ਨੂੰ ਦੇਖ ਕੇ ਐਡਾ ਬੁਖਲਾ ਗਈ ਹੈ ਕਿ ਹੁਣ ਬੱਚਿਆਂ ਤੋਂ ਵੀ ਡਰਨ ਲੱਗ ਗਈ, ਹੁਣ ਬੱਚਿਆਂ ਦੇ ਖਿਲਾਫ ਸ਼ਿਕਾਇਤ ਕਰਦੇ। ਮੈਂ ਹਰਪਾਲ ਚੀਮਾ ਸਾਹਿਬ ਨੂੰ ਇਹ ਦੱਸਣਾ ਚਾਹੁੰਦਾ ਕਿ punjab bachao yatra ਪੰਜਾਬੀਆਂ ਦਾ ਇੱਕ ਸਾਂਝਾ ਮੰਚ ਹੈ। ਨਾਲ ਵੀਡੀਓ 'ਚ ਸਾਫ਼ ਦਿਖਾਈ ਦੇ ਰਿਹਾ ਕਿ ਉਹ ਆਪਣੇ ਮਾਤਾ ਪਿਤਾ ਦੇ ਨਾਲ ਆਏ ਤੇ ਉਹਨਾਂ ਨੇ ਇੱਛਾ ਜ਼ਾਹਿਰ ਕੀਤੀ ਕਿ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਨੇੜਿਓਂ ਮਿਲਣਾ। ਬੱਚਿਆਂ ਨੂੰ ਨਾ ਤਾਂ ਕੋਈ ਸਕ੍ਰਿਪਟ ਪੜ੍ਹਾ ਸਕਦਾ, ਬੱਚਿਆਂ ਨੂੰ ਨਾ ਕੋਈ ਕੁਝ ਯਾਦ ਕਰਾ ਸਕਦਾ।
ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ ਕਿ ਬੱਚਿਆਂ ਨੂੰ ਇਸ ਤਰ੍ਹਾਂ ਲਾਇਆ ਨਹੀਂ ਜਾ ਸਕਦਾ ਪ੍ਰਚਾਰ।
aam aadmi party ਪੰਜਾਬ ਦੇ ਬੱਚਿਆਂ ਤੋਂ ਵੀ ਡਰਨ ਲੱਗੀ ਹੈ, ਤਾਂ ਇਹਨਾਂ ਨੂੰ ਆਪਣੇ ਅੰਦਰ ਝਾਤ ਮਾਰਨ ਦੀ ਲੋੜ ਹੈ ਕਿ ਅੱਜ ਸਾਰਾ ਪੰਜਾਬ ਇਸ aam aadmi party ਦੇ ਖਿਲਾਫ ਕਿਉਂ ਖੜਾ। ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਤੇ ਐਮਐਲਏਆਂ ਦੀ ਮੀਟਿੰਗ ਕੀਤੀ। ਕਹਿੰਦੇ ਜੀ ਅੰਦਰ ਸੰਜੇ ਸਿੰਘ ਸਾਹਿਬ ਨੇ ਸਾਨੂੰ ਦੱਸਿਆ ਕਿ ਤੁਸੀਂ 13 ਦੀਆਂ 13 ਲੋਕ ਸਭਾ ਦੀਆਂ ਸੀਟਾਂ ਕਿਵੇਂ ਜਿੱਤਣੀਆਂ ਨੇ, ਕੀ ਪਾਰਟੀ ਨੂੰ ਕਿਸ ਤਰੀਕੇ ਕੰਪੇਨ ਕਰਨੀ ਚਾਹੀਦੀ ਹੈ। ਤੇ ਜਦੋਂ ਮੰਤਰੀ ਬਾਹਰ ਆ ਕੇ ਐਡਮਿਟ ਕਰਦੇ ਨੇ ਕਿ ਜੀ ਅੰਦਰ ਪੋਲਿਟਿਕਸ ਡਿਸਕਸ ਹੋਈ ਹੈ, ਅਸੀਂ ਚੋਣਾਂ ਦੀ ਰਣਨੀਤੀ ਘੜੀ ਹੈ, ਤੇ ਸਿਬਨ ਸੀ ਸਾਹਿਬ ਜਿਹੜੇ ਚੀਫ ਇਲੈਕਟੋਰਲ ਅਫਸਰ ਨੇ ਪੰਜਾਬ ਦੇ, ਉਹ ਕਹਿੰਦੇ ਮੈਨੂੰ ਕੋਈ ਸ਼ਿਕਾਇਤ ਆਊ ਤਾਂ ਮੈਂ ਕਾਰਵਾਈ ਕਰੂੰ। ਕੀ ਸਿਬਨ ਸੀ ਸਾਹਿਬ, ਚੋਣ ਕਮਿਸ਼ਨ ਨੂੰ ਸ਼ਿਕਾਇਤ ਦੀ ਲੋੜ ਹੈ? ਜਦੋਂ ਪੰਜਾਬ ਦਾ ਕੈਬਨਿਟ ਮੰਤਰੀ ਆ ਕੇ ਬਾਹਰ ਕਹਿ ਰਿਹਾ ਭਾਈ ਅਸੀਂ ਚੋਣਾਂ ਦੀ ਰਣਨੀਤੀ ਘੜੀ ਹੈ, ਤੁਸੀਂ ਤਾਂ ਉਹਦੇ ਬਿਆਨ ਤੇ ਐਕਸ਼ਨ ਲੈ ਲਓ।
ਉਹ ਕਹਿੰਦੇ ਪੰਜਾਬ ਬਚਾਓ ਥੋੜੀ ਹੈ, ਇਹ ਤਾਂ ਪਰਿਵਾਰ ਬਚਾਉਣ ਦੀ ਯਾਤਰਾ ਹੈ।
ਬੰਦਾ ਗੱਲ ਕਿਹਦੀ ਕਰਦਾ ਜਿਹਤੋਂ ਡਰਦਾ ਹੋਵੇ। ਅੱਜ ਭਗਵੰਤ ਮਾਨ ਸਾਹਿਬ ਨੂੰ ਜੇ ਕਿਸੇ ਦਾ ਡਰ ਹੈ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਦਾ ਹੀ ਹੈ।
ਕਹਿੰਦੇ ਆ 13-0 ਨਾਲ ਅਸੀਂ ਜਿੱਤਣਾ, ਇਕੱਲੀਆਂ ਝਾੜੂ ਨੂੰ ਹੋਣੀਆਂ 13 ਸੀਟਾਂ।
ਇਸ ਵਾਰੀ ਕਾਂਗਰਸ ਤੇ ਆਪ ਦੀ ਪੰਜਾਬ ਦੇ ਵਿੱਚ 0 ਸੀਟ ਹੈ। ਤੋਂ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਇੱਕੋ ਸ਼ੇਰ ਵੀ ਖੜਾ ਹੋਵੇ ਨਾ ਪਾਰਲੀਮੈਂਟ 'ਚ, ਉਹ ਵੀ ਪੰਜਾਬ ਦੇ ਹੱਕਾਂ ਦੀ ਰਾਖੀ ਕਰਦਾ। 4.5 ਸਾਲ ਦੀ ਕੁਰਸੀ ਛੱਡਣਾ, ਇਹ ਭੈਣ ਜੀ ਹਰਸਿਮਰਤ ਕੌਰ ਬਾਦਲ ਵਧਾਈ ਦੇ ਪਾਤਰ ਨੇ। ਤਾਂ ਠੋਕ ਕੇ ਮੋਦੀ ਸਾਹਿਬ ਦੀ ਅੱਖਾਂ 'ਚ ਅੱਖਾਂ ਪਾ ਕੇ ਵੋਟ ਵੀ ਉਲਟ ਪਾਈ। ਦੱਸੋ ਜੀ, ਜੇ ਕਾਂਗਰਸ ਨੇ ਵੋਟ ਪਾਈ ਹੋਵੇ, ਜੇ aam aadmi party ਨੇ ਉਲਟ ਪਾਈ ਹੋਵੇ ਤਾਂ ਵਾਕਆਊਟ ਕਰ ਗਏ ਸੀ।
ਤੁਹਾਡੇ ਘਰ ਦੇ ਵਿੱਚੋਂ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਹੀ ਉਡਾਰੀ ਭਾਜਪਾ ਵੱਲ ਲੱਗ ਗਈ, ਉਹ ਆ ਮਲੂਕਾ ਪਰਿਵਾਰ।
ਮਲੂਕਾ ਪਰਿਵਾਰ ਹੈ, ਉਹਦਾ ਇੱਕੋ ਹੀ ਚਿਹਰਾ ਰਾਜਨੀਤਿਕ ਪਛਾਣ ਰੱਖਦਾ, ਉਹ ਹੈ ਸਰਦਾਰ sikander singh maluka, ਜੋ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਡਟ ਕੇ ਖੜੇ ਨੇ।
ਲੋਕ ਸਭਾ ਚੋਣਾਂ ਨੂੰ ਧਿਆਨ ਵਿੱਚ ਰੱਖਦੇ ਹਾਂ ਪੰਜਾਬ ਦੀਆਂ 13 ਦੀਆਂ 13 ਸੀਟਾਂ ਤੇ ਹਰੇਕ ਪਾਰਟੀ ਆਪਣੇ ਆਪਣੇ ਹਿਸਾਬ ਦੇ ਨਾਲ ਚੋਣ ਪ੍ਰਚਾਰ 'ਚ ਰੁੱਝ ਗਈ ਹੈ। ਸਿਆਸੀ ਗਤੀਵਿਧੀਆਂ ਨੇ, ਕੋਈ ਕਿਸੇ ਪਾਰਟੀ ਤੋਂ ਦੂਜੀ ਪਾਰਟੀ ਵੱਲ ਛੜੱਪੇ ਮਾਰ ਰਿਹਾ ਤੇ ਕੋਈ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਕਾਫੀ ਤਰ੍ਹਾਂ ਦੀਆਂ ਗਤੀਵਿਧੀਆਂ ਕਰ ਰਿਹਾ। ਇਸੇ ਦੇ ਦੌਰਾਨ ਜਿਹੜੀ ਇਹ ਦਲ ਬਦਲੀਆਂ ਦੀ ਸਿਆਸਤ ਹੈ ਜਾਂ ਹੋਰ ਇੱਕ ਦੂਜੇ ਦੇ ਉੱਤੇ ਤੋਹਮਤ ਲਾਉਣੀ, ਬਿਆਨਬਾਜ਼ੀ ਕਰਨੀ, ਇਸ ਦੇ ਵਿਚਕਾਰ ਸ਼੍ਰੋਮਣੀ ਅਕਾਲੀ ਦਲ ਦੇ ਸਟੈਂਡ ਕੀ ਨੇ ਕੁਝ ਮਸਲਿਆਂ ਦੇ ਉੱਤੇ, ਇਸ ਦੇ ਬਾਰੇ ਗੱਲ ਕਰਾਂਗੇ। ਹਾਲਾਂਕਿ ਇਲੈਕਸ਼ਨ ਕਮਿਸ਼ਨ ਨੂੰ ਇੱਕ ਦੂਜੇ ਦੀਆਂ ਸ਼ਿਕਾਇਤਾਂ ਤੱਕ ਹੋ ਰਹੀਆਂ। ਪਹਿਲਾਂ aam aadmi party ਵੱਲੋਂ ਸ਼ਿਕਾਇਤ ਹੋਈ, ਫਿਰ ਸ਼੍ਰੋਮਣੀ ਅਕਾਲੀ ਦਲ ਨੇ ਸ਼ਿਕਾਇਤ ਕੀਤੀ aam aadmi party ਦੀ। ਕਿਹੜੇ ਮਸਲੇ ਤੇ, ਸਾਰੀਆਂ ਗੱਲਾਂ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮੁੱਖ ਬੁਲਾਰੇ ਨੇ ਐਡਵੋਕੇਟ arshdeep singh kaler, ਉਸ ਮੇਰੇ ਨਾਲ ਬੈਠੇ ਨੇ, ਉਹਨਾਂ ਨਾਲ ਸਾਰੇ ਸਵਾਲ ਕੀਤੇ ਜਾਣਗੇ ਜਿਹੜੇ ਅੱਜ ਦੀ ਰਾਜਨੀਤੀ ਦੇ ਇਰਦ ਗਿਰਦ ਘੁੰਮਦੇ ਆ। ਐਡਵੋਕੇਟ ਸਾਹਿਬ, ਸ਼੍ਰੋਮਣੀ ਅਕਾਲੀ ਦਲ ਨੂੰ ਜਿੱਥੇ ਜਿੱਥੇ ਕੋਈ ਸਵਾਲ ਪੈਦਾ ਹੁੰਦਾ ਹੈ, ਹਰੇਕ ਗੱਲ ਦੇ ਉੱਤੇ ਜਵਾਬ ਤੁਸੀਂ ਆ ਕੇ ਮੂਹਰੇ ਹੋ ਕੇ ਦੇ ਦਿੰਦੇ ਹੋ, ਚਾਹੇ ਪ੍ਰੈਸ ਕਾਨਫਰੰਸ ਨਾਲ ਜਾਓ। ਮੈਂ ਵਿੱਤ ਮੰਤਰੀ ਨੇ ਸ਼ਿਕਾਇਤ ਦਿੱਤੀ, ਕਹਿੰਦੇ ਤੁਹਾਡੀ ਪਾਰਟੀ ਦੇ ਪ੍ਰਧਾਨ ਹੁਣ ਇੰਨੇ ਹੋ ਗਏ ਕਮਜ਼ੋਰ ਕਿ ਬੱਚਿਆਂ ਦਾ ਸਹਾਰਾ ਲੈਣਾ ਪੈ ਰਿਹਾ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਕਹਿਣ ਵਾਸਤੇ ਵੀ ਬੱਚਿਆਂ ਨੂੰ ਵਰਤਿਆ ਜਾ ਰਿਹਾ, ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰਤੀ।
ਦੇਖੋ, ਪੰਜਾਬ ਦੇ ਵਿੱਚ ਨਾ ਇੱਕ ਅਣਐਲਾਨੀ ਐਮਰਜੈਂਸੀ ਚੱਲ ਰਹੀ ਹੈ। ਪਹਿਲਾਂ ਤਾਂ ਵਿਰੋਧੀ ਧਿਰਾਂ ਦੀ ਆਵਾਜ਼ ਬੰਦ ਕਰਨ ਦੇ ਲਈ ਉਹ ਲੀਡਰ ਸਾਹਿਬਾਨਾਂ ਦੇ ਉੱਤੇ ਝੂਠੇ ਪਰਚੇ, ਫਿਰ ਮੀਡੀਆ ਅਦਾਰਿਆਂ ਦੀ ਬਾਂਹ ਮਰੋੜਤੀ ਕਿ ਤੁਸੀਂ ਪੰਜਾਬ ਦੀ ਅਸਲ ਤਸਵੀਰ ਨਹੀਂ ਪੇਸ਼ ਕਰਨੀ, ਤੇ ਹੁਣ aam aadmi party ਆਪਣੀ ਹਾਰ ਨੂੰ ਦੇਖ ਕੇ ਐਡਾ ਬੁਖਲਾ ਗਈ ਹੈ ਕਿ ਹੁਣ ਬੱਚਿਆਂ ਦਾ ਵੀ ਤੋਂ ਵੀ ਡਰਨ ਲੱਗ ਗਈ, ਹੁਣ ਬੱਚਿਆਂ ਦੇ ਖਿਲਾਫ ਸ਼ਿਕਾਇਤ ਕਰਦੇ। ਮੈਂ ਹਰਪਾਲ ਚੀਮਾ ਸਾਹਿਬ ਨੂੰ ਇਹ ਦੱਸਣਾ ਚਾਹੁੰਦਾ ਕਿ punjab bachao yatra ਪੰਜਾਬੀਆਂ ਦਾ ਇੱਕ ਸਾਂਝਾ ਮੰਚ ਹੈ, ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਪੰਜਾਬੀਆਂ ਨੂੰ ਮਿਲਦੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਨੇ ਔਰ ਉਹਨਾਂ ਤੋਂ ਪੰਜਾਬ ਦਾ ਦਰਦ ਸੁਣਦੇ ਨੇ। ਔਰ ਉਸ ਯਾਤਰਾ ਦੌਰਾਨ ਹਜ਼ਾਰਾਂ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਤਸਵੀਰਾਂ ਖਿਚਾਉਂਦੇ ਨੇ ਤੇ ਕੁਝ ਬੱਚੇ ਆਪਣੇ ਮਾਤਾ ਪਿਤਾ ਦੇ ਨਾਲ, ਵੀਡੀਓ 'ਚ ਸਾਫ਼ ਦਿਖਾਈ ਦੇ ਰਿਹਾ ਕਿ ਉਹ ਆਪਣੇ ਮਾਤਾ ਪਿਤਾ ਦੇ ਨਾਲ ਆਏ ਤੇ ਉਹਨਾਂ ਨੇ ਇੱਛਾ ਜ਼ਾਹਿਰ ਕੀਤੀ ਕਿ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਨੇੜਿਓਂ ਮਿਲਣਾ। ਤੇ ਭਾਈ ਬੱਚੇ ਸਾਡਾ ਭਵਿੱਖ ਨੇ, ਇਹ ਬੱਚੇ ਨੇ ਪੰਜਾਬ ਦੇ, ਤੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਗੋਦੀ ਦੇ ਵਿੱਚ ਬੈਠ ਕੇ ਅਗਰ ਕੁਝ ਬੋਲਦੇ ਨੇ, ਬੱਚੇ ਮਨ ਕੇ ਸੱਚੇ। ਬੱਚਿਆਂ ਨੂੰ ਨਾ ਤਾਂ ਕੋਈ ਸਕ੍ਰਿਪਟ ਪੜ੍ਹਾ ਸਕਦਾ, ਬੱਚਿਆਂ ਨੂੰ ਨਾ ਕੋਈ ਕੁਝ ਯਾਦ ਕਰਾ ਸਕਦਾ। ਬੱਚੇ ਦਾ ਤਾਂ ਚੰਚਲ ਮਨ ਹੈ, ਪਰਮਾਤਮਾ ਦਾ ਰੂਪ ਹੈ, ਜੋ ਉਹਨੂੰ ਚੰਗਾ ਲੱਗੂ ਉਹ ਬੋਲੂ।
ਪ੍ਰੈਕਟੀਕਲੀ ਜਿਵੇਂ ਤੁਸੀਂ ਮਰਜ਼ੀ ਦਲੀਲ ਦਿਓ, ਪਰ ਉਹ ਕਹਿੰਦੇ ਕਿ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ ਕਿ ਬੱਚਿਆਂ ਨੂੰ ਇਸ ਤਰ੍ਹਾਂ ਲਾਇਆ ਨਹੀਂ ਜਾ ਸਕਦਾ ਪ੍ਰਚਾਰ 'ਚ।
ਮੈਂ ਕਹਿ ਰਿਹਾ ਕਿ ਬੱਚਿਆਂ ਨੇ ਚੋਣ ਪ੍ਰਚਾਰ ਕੀਤਾ ਹੀ ਨਹੀਂ। ਚੋਣ ਪ੍ਰਚਾਰ ਤਾਂ ਤਾਂ ਬੱਚੇ ਕਰਦੇ ਜੇ ਯਾਤਰਾ ਜਿੱਥੋਂ ਸ਼ੁਰੂ ਹੋਈ ਸੀ ਉੱਥੋਂ ਬੱਚੇ ਨਾਲ ਚੱਲਦੇ, ਬੱਚੇ ਜਗ੍ਹਾ ਜਗ੍ਹਾ ਤੇ ਬੋਲਦੇ। ਉਹ ਤਾਂ ਇੱਕ ਸਪੌਟ ਹੈ ਜਿੱਥੇ ਕਿਸੇ ਨੂੰ ਵੀ ਨਹੀਂ ਪਤਾ ਕਿ ਇੱਕਦਮ ਬੱਚੇ ਆ ਜਾਣਗੇ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਿਲ ਲੈਣਗੇ, ਗੋਦੀ 'ਚ ਬਹਿ ਜਾਣਗੇ। ਤੇ ਜੇ ਹੁਣ aam aadmi party ਪੰਜਾਬ ਦੇ ਬੱਚਿਆਂ ਤੋਂ ਵੀ ਡਰਨ ਲੱਗ ਗਈ ਹੈ ਤਾਂ ਇਹਨਾਂ ਨੂੰ ਆਪਣੇ ਅੰਦਰ ਝਾਤ ਮਾਰਨ ਦੀ ਲੋੜ ਹੈ ਕਿ ਅੱਜ ਸਾਰਾ ਪੰਜਾਬ ਇਸ aam aadmi party ਦੇ ਖਿਲਾਫ ਕਿਉਂ ਖੜਾ।
ਤੁਸੀਂ ਵੀ ਅੱਖ ਬਾਜ ਵਾਲੀ ਅੱਖ ਨਾਲ ਹੀ ਵੇਖਿਆ ਉਹਨਾਂ ਨੂੰ, ਤੁਹਾਡੀ ਵੀ ਅੱਖ ਮੁੱਖ ਮੰਤਰੀ ਦੇ ਹਾਊਸ ਦੇ ਉੱਤੇ ਰਹਿੰਦੀ ਹੈ ਕਿ ਉੱਥੇ ਚੱਲਦਾ ਕੀ ਹੈ, ਚਾਹੇ ਅੰਦਰ ਜੋ ਮਰਜ਼ੀ ਗੱਲਬਾਤ ਹੋਵੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਕੋਲ ਪਹਿਲਾਂ ਪਹੁੰਚ ਜਾਂਦੀ ਹੈ। ਤੁਹਾਨੂੰ ਕਦੋਂ ਲੱਗਿਆ ਕਿ ਇਲੈਕਸ਼ਨ ਕਮਿਸ਼ਨ ਨੂੰ ਤੇ ਆਹ ਗੱਲ ਵੀ ਫਿਰ ਦੱਸਣੀ ਚਾਹੀਦੀ ਹੈ ਜੇ ਸਾਡੇ ਪ੍ਰਧਾਨ ਖਿਲਾਫ ਸ਼ਿਕਾਇਤ ਹੁੰਦੀ ਹੈ, ਤਾਂ ਤੁਸੀਂ ਵੀ ਆਪਣੇ ਪਾਰਟੀ ਦੇ ਵੱਲੋਂ ਸ਼ਿਕਾਇਤ ਭੇਜ ਦਿੱਤੀ ਇਲੈਕਸ਼ਨ ਕਮਿਸ਼ਨ ਨੂੰ, ਕਿਉਂ ਜ਼ਰੂਰੀ ਲੱਗਿਆ?
ਦੇਖੋ, ਜੋ ਅੱਜ ਪੰਜਾਬ ਦੇ ਹਾਲਾਤ ਨੇ ਨਾ, ਜਿੱਥੇ ਪੰਜਾਬ ਦੁਖੀ ਹੈ ਉੱਥੇ ਅਫਸਰ ਵੀ ਬਹੁਤ ਦੁਖੀ ਨੇ, ਕਿਉਂਕਿ ਅਫਸਰਾਂ ਨੂੰ ਵੀ ਲੱਗਦਾ ਵੀ ਕਿਹੜੇ ਹੱਥਾਂ ਦੇ ਵਿੱਚ ਪੰਜਾਬ ਚਲਾ ਗਿਆ, ਕਿਹੋ ਜਿਹੇ ਇਮੈਚੁਰ ਬੰਦੇ ਨੇ ਜਿਹੜੇ ਕਿ ਕਾਨੂੰਨ ਨੂੰ ਵੀ ਛਿੱਕੇ ਤੇ ਟੰਗਦੇ ਨੇ, ਹਰ ਇੱਕ ਤਰ੍ਹਾਂ ਦੀ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਦੀ ਵੀ ਵਾਇਲੇਸ਼ਨ ਕਰਦੇ ਨੇ। ਮੇਰਾ ਬੜਾ ਸਪਸ਼ਟ ਸਵਾਲ ਹੈ ਸਿਬਨ ਸੀ ਸਾਹਿਬ ਨੂੰ। ਹੁਣੀ 2 ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਤੇ ਦਿੱਲੀ ਤੋਂ ਜਿਹੜੇ ਰਾਜ ਸਭਾ ਦੇ ਇਹਨਾਂ ਦੇ ਮੈਂਬਰ ਸੰਜੇ ਸਿੰਘ ਨੇ, ਇਹਨਾਂ ਨੇ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਤੇ ਐਮਐਲਏਆਂ ਦੀ ਮੀਟਿੰਗ ਕੀਤੀ ਔਰ ਬਾਹਰ ਆ ਕੇ ਇਹਨਾਂ ਦਾ ਇੱਕ ਮੰਤਰੀ ਜੋੜੇ ਮਾਜਰਾ, ਦੂਜਾ ਜਿਹਨੂੰ ਮੂੰਹ ਦਾ ਜਲਾਬ ਹੋਇਆ ਤੁਤਲਾ, ਉਹ ਕੁਲਦੀਪ ਧਾਲੀਵਾਲ। ਮੈਂ ਕਿਸੇ ਖਿਲਾਫ ਮੰਦੀ ਸ਼ਬਦਾਵਲੀ ਨਹੀਂ ਵਰਤਦਾ, ਪਰ ਜਿਸ ਤਰੀਕੇ ਦੀ ਸ਼ਬਦਾਵਲੀ ਉਸ ਮੰਤਰੀ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਲਈ ਵਰਤੀ, ਮੈਨੂੰ ਲੱਗਦਾ ਸ਼ਰਮ ਆਉਣੀ ਚਾਹੀਦੀ ਹੈ ਕਿ ਪੰਜਾਬ ਦੇ ਇਹੋ ਜਿਹੇ ਕੈਬਨਿਟ ਮੰਤਰੀ ਨੇ ਇਹ ਕੀ ਕਹਿੰਦੇ ਆ ਕੇ।
ਕਹਿੰਦੇ ਜੀ ਅੰਦਰ ਸੰਜੇ ਸਿੰਘ ਸਾਹਿਬ ਨੇ ਸਾਨੂੰ ਦੱਸਿਆ ਕਿ ਤੁਸੀਂ 13 ਦੀਆਂ 13 ਲੋਕ ਸਭਾ ਦੀਆਂ ਸੀਟਾਂ ਕਿਵੇਂ ਜਿੱਤਣੀਆਂ ਨੇ, ਕੀ ਪਾਰਟੀ ਨੂੰ ਕਿਸ ਤਰੀਕੇ ਕੰਪੇਨ ਕਰਨੀ ਚਾਹੀਦੀ ਹੈ। ਤੇ ਜਦੋਂ ਮੰਤਰੀ ਬਾਹਰ ਆ ਕੇ ਐਡਮਿਟ ਕਰਦੇ ਨੇ ਕਿ ਜੀ ਅੰਦਰ ਪੋਲਿਟਿਕਸ ਡਿਸਕਸ ਹੋਈ ਹੈ, ਅਸੀਂ ਚੋਣਾਂ ਦੀ ਰਣਨੀਤੀ ਘੜੀ ਹੈ, ਤੇ ਸਿਬਨ ਸੀ ਸਾਹਿਬ ਜਿਹੜੇ ਚੀਫ ਇਲੈਕਟੋਰਲ ਅਫਸਰ ਨੇ ਪੰਜਾਬ ਦੇ, ਉਹ ਕਹਿੰਦੇ ਮੈਨੂੰ ਕੋਈ ਸ਼ਿਕਾਇਤ ਆਊ ਤਾਂ ਮੈਂ ਕਾਰਵਾਈ ਕਰੂੰ। ਕੀ ਸਿਬਨ ਸੀ ਸਾਹਿਬ, ਚੋਣ ਕਮਿਸ਼ਨ ਨੂੰ ਸ਼ਿਕਾਇਤ ਦੀ ਲੋੜ ਹੈ? ਜਦੋਂ ਪੰਜਾਬ ਦਾ ਕੈਬਨਿਟ ਮੰਤਰੀ ਆ ਕੇ ਬਾਹਰ ਕਹਿ ਰਿਹਾ ਭਾਈ ਅਸੀਂ ਚੋਣਾਂ ਦੀ ਰਣਨੀਤੀ ਘੜੀ ਹੈ, ਤੁਸੀਂ ਤਾਂ ਉਹਦੇ ਬਿਆਨ ਤੇ ਐਕਸ਼ਨ ਲੈ ਲਓ। ਤਾਂ ਕਰਕੇ ਮੈਂ ਕੱਲ ਸ਼ਿਕਾਇਤ ਕੀਤੀ ਕਿ ਸ਼ਾਇਦ ਸਿਬਨ ਸੀ ਸਾਹਿਬ ਨੂੰ ਸ਼ਿਕਾਇਤ ਦੀ ਲੋੜ ਹੈ। ਫਿਰ ਮੈਂ ਸ਼ਿਕਾਇਤ ਕੀਤੀ, ਮੈਂ ਉਹਦੇ 'ਚ ਸੈਕਸ਼ਨ ਮੈਂਸ਼ਨ ਕੀਤੇ ਕਿ ਕਿਹੜੇ ਸੈਕਸ਼ਨਸ ਦੀ ਵਾਇਲੇਸ਼ਨ ਹੋਈ ਹੈ, ਤੁਸੀਂ ਹੁਣ ਇਹ ਤੇ ਕਾਰਵਾਈ ਕਰੋ। ਪਰ ਅੱਜ ਮੈਨੂੰ ਲੱਗਦਾ ਵੀ ਸ਼ਾਮ ਦੇ 5:45 ਵੱਜ ਗਏ ਨੇ, ਹਲੇ ਤੱਕ ਸਿਬਨ ਸੀ ਸਾਹਿਬ ਨੇ ਕੋਈ ਨੋਟਿਸ ਕੱਢਿਆ ਨਹੀਂ ਲੱਗਦਾ। ਇੱਥੋਂ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਵੀ ਕੀ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਹੀ ਸਾਰੇ ਤੰਤਰ ਦਾ ਜ਼ੋਰ ਲੱਗਿਆ?
ਕਿਉਂਕਿ ਤੁਹਾਡੇ ਖਿਲਾਫ ਜਿਹੜੀ ਪ੍ਰਧਾਨ ਦੇ ਖਿਲਾਫ ਸ਼ਿਕਾਇਤ ਗਈ ਬੱਚਿਆਂ ਨੂੰ ਲੈ ਕੇ, ਉਹਦੇ ਤੇ ਤਾਂ ਨੋਟਿਸ ਹੋ ਗਿਆ, ਇਹਦੇ ਤੇ ਨਹੀਂ ਹੋਇਆ। ਇਹਦਾ ਮਤਲਬ ਕਿ ਚੋਣ ਕਮਿਸ਼ਨ ਪੰਜਾਬ ਦੇ ਅੰਦਰ ਤੇਰ-ਮੇਰ ਕਰ ਰਿਹਾ?
ਨਹੀਂ, ਮੇਰਾ ਤਾਂ ਬੜਾ ਸਪਸ਼ਟ ਸਵਾਲ ਹੈ ਜੀ। ਇੱਕ ਬਿਲਕੁਲ ਕਲੀਅਰ ਗਾਈਡਲਾਈਨ ਹੈ ਕਿ ਸਰਕਾਰੀ ਮਸ਼ੀਨਰੀ ਦੀ ਚੋਣ ਜ਼ਾਬਤੇ ਦੇ ਵਿੱਚ ਦੁਰਵਰਤੋਂ ਨਹੀਂ ਹੋਊਗੀ, ਤਾਂ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਵੀ ਸਰਕਾਰੀ ਮਸ਼ੀਨਰੀ ਦੀ ਉਸ 'ਚ ਹੀ ਆਉਂਦੀ ਹੈ। ਤੁਸੀਂ ਰਿਹਾਇਸ਼ ਦੇ ਵਿੱਚ ਰਹੋ, ਪਰ ਤੁਸੀਂ ਉੱਥੋਂ ਹੁਣ ਪੋਲਿਟਿਕਸ ਨਹੀਂ ਕਰ ਸਕਦੇ। ਚੋਣ ਜ਼ਾਬਤੇ 'ਚ ਉੱਥੇ ਕੋਈ ਪੋਲੀਟੀਕਲ ਮੀਟਿੰਗ ਨਹੀਂ ਹੋ ਸਕਦੀ, ਕਿਸੇ ਵੀ ਤਰ੍ਹਾਂ ਦੀ ਚੋਣ ਰਣਨੀਤੀ ਨਹੀਂ ਬਣਾਈ ਜਾ ਸਕਦੀ। ਤੇ ਇਹ ਤਾਂ ਖੁੱਲ੍ਹ ਕੇ ਪ੍ਰੈਸ ਕਾਨਫਰੰਸਾਂ ਕਰਕੇ ਦੱਸਦੇ ਆ ਵੀ ਹਾਂ ਅਸੀਂ ਬਣਾਈ ਹੈ, ਤਾਂ ਫਿਰ ਚੋਣ ਕਮਿਸ਼ਨ ਨੂੰ ਇਹਦੇ ਤੇ ਫੌਰਨ ਕਾਰਵਾਈ ਕਰਨੀ ਚਾਹੀਦੀ ਹੈ। ਇਹ model code of conduct the violation the clear cut case ਹੈ।
ਅਜੇ 2 ਕੁ ਦਿਨ ਪਹਿਲਾਂ ਵੀ ਮੁੱਦਾ ਠੰਡਾ ਨਹੀਂ ਸੀ ਹੋਇਆ, ਇੱਕ ਤੁਸੀਂ ਹੋਰ ਪੰਗਾ ਖੜਾ ਕਰਤਾ ਸਾਹਮਣੇ। ਉਹ ਇਹ ਸੀ ਕਿ ਰਾਜਪੁਰੇ ਥੀਏਟਰ ਦੇ ਵਿੱਚ ਕਹਿੰਦੇ ਮਸ਼ਹੂਰੀਆਂ ਬਹੁਤ ਚੱਲੀ ਜਾਂਦੀਆਂ ਸੀ ਪੰਜਾਬ ਸਰਕਾਰ ਦੀਆਂ।
ਦੇਖੋ, ਅੱਜ ਭਗਵੰਤ ਮਾਨ ਸਾਹਿਬ ਦੀ ਸਰਕਾਰ ਹਰ ਇੱਕ ਵਾਅਦੇ ਤੋਂ ਭੱਜ ਚੁੱਕੀ ਹੈ। ਜੋ ਲੋਕਾਂ ਨੂੰ ਕਿਹਾ ਉਹਦੇ ਉਲਟ ਚੱਲਿਆ। ਚਾਹੇ ਵੀਆਈਪੀ ਕਲਚਰ ਕਟੌਤੀ ਦੀ ਗੱਲ ਕੀਤੀ, ਅੱਜ ਵੀਆਈਪੀ ਕਲਚਰ ਜੇ ਮੈਨੂੰ ਲੱਗਦਾ ਕਿਸੇ ਸੂਬੇ 'ਚ ਸਭ ਤੋਂ ਵੱਧ ਭਾਰੀ ਹੈ ਤਾਂ ਉਹ ਪੰਜਾਬ 'ਚ ਹੈ, ਤੇ ਜੇ ਕਿਸੇ ਘਰ ਦੇ ਵਿੱਚ ਸਭ ਤੋਂ ਵੱਧ ਭਾਰੂ ਹੈ ਤਾਂ ਉਹ ਮੁੱਖ ਮੰਤਰੀ ਦਾ ਘਰ ਹੈ। ਸੋਸ਼ਲ ਵੈਲਫੇਅਰ ਸਕੀਮਾਂ ਬੰਦ ਪਈਆਂ ਨੇ, ਲਾਅ ਐਂਡ ਆਰਡਰ ਤਰਸਤ ਹੈ, ਸਾਡੇ ਬੱਚਿਆਂ ਦੇ ਗੈਂਗਸਟਰ ਕਤਲ ਕਰ ਰਹੇ ਨੇ, ਫਰੌਤੀਆਂ ਮੰਗ ਰਹੇ ਨੇ। ਸੋ ਹੁਣ ਮੁੱਖ ਮੰਤਰੀ ਸਾਹਿਬ ਹਰ ਇੱਕ ਤੰਤਰ ਵਰਤ ਕੇ, ਸਰਕਾਰੀ ਮਸ਼ੀਨਰੀ ਵਰਤ ਕੇ, ਅਫਸਰਸ਼ਾਹੀ ਵਰਤ ਕੇ ਪੰਜਾਬ ਦੀਆਂ ਚੋਣਾਂ ਜਿੱਤਣ ਵਾਲੇ ਪਾਸੇ ਨੂੰ ਧਿਆਨ ਹੈ, ਕਿਉਂਕਿ ਪਤਾ ਵੀ ਲੋਕ ਤਾਂ ਹੈ ਨਹੀਂ, ਹੁਣ ਤਾਂ ਅਫਸਰ ਹੀ ਵੋਟਾਂ ਪਾ ਦੇਣ ਕਿਸੇ ਤਰੀਕੇ, ਪਰ ਇਹ ਹੋਣਾ ਨਹੀਂ। ਐਤਕੀ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਸਬਕ ਸਿਖਾ ਦੇਣਾ। ਔਰ ਮੈਂ ਤਾਂ ਪੰਜਾਬ ਨੂੰ ਵੀ ਕਹਿਣਾ ਚਾਹੁੰਦਾ ਕਿ ਅਗਰ ਤੁਸੀਂ ਜਿਹੜੇ ਰਹਿੰਦੇ 2-2.5 ਸਾਲ ਨੇ, ਅਗਰ ਤੁਸੀਂ ਚਾਹੁੰਦੇ ਹੋ ਕਿ ਸਰਕਾਰ ਥੋੜੀ ਮੋਟੀ ਸੁਹਿਰਦ ਹੋਵੇ, ਤਾਂ ਹੁਣ ਇਹਨਾਂ ਦੇ ਕੰਨਾਂ ਦੇ ਪਰਦੇ ਖੋਲਣ ਦੀ ਲੋੜ ਹੈ, ਇਹਨਾਂ ਦੀ ਅੱਖਾਂ ਖੋਲਣ ਦੀ ਲੋੜ ਹੈ, ਤੇ ਉਹ ਲੋਕ ਖੋਲਣਗੇ।
ਤੁਸੀਂ ਤਾਂ ਕਿਹਾ ਕਿ ਸਾਡੀ punjab bachao yatra ਜਿਹੜੀ ਬੜੀ ਵਧੀਆ ਚੱਲ ਰਹੀ ਹੈ, ਰਿਸਪੌਂਸ ਬਹੁਤ ਹੈ, ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਨੌਜਵਾਨ ਤਸਵੀਰਾਂ ਖਿਚਾਉਣ ਵਾਲਿਆਂ ਦੀ ਭੀੜ ਲੱਗੀ ਰਹਿੰਦੀ ਹੈ। ਪਰ ਮੁੱਖ ਮੰਤਰੀ ਜਦੋਂ ਵੀ ਬੋਲੇ, ਚਾਹੇ ਉਹ ਵਿਧਾਨ ਸਭਾ ਦੇ ਅੰਦਰ ਬੋਲੇ, ਕਿਤੇ ਬੋਲੇ, ਮੀਡੀਆ ਨਾਲ ਬੋਲੇ ਜਾਂ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਉਹ ਕਹਿੰਦੇ ਪੰਜਾਬ ਬਚਾਓ ਥੋੜ੍ਹੀ ਹੈ, ਇਹ ਤਾਂ ਪਰਿਵਾਰ ਬਚਾਉਣ ਦੀ ਯਾਤਰਾ ਹੈ। ਕਿਤੇ ਕਿਸੇ ਰਿਸ਼ਤੇਦਾਰ ਨੂੰ ਬਚਾਇਆ ਜਾ ਰਿਹਾ ਕਿਸੇ ਹਲਕੇ 'ਚ, ਕਿਸੇ ਰਿਸ਼ਤੇਦਾਰ ਨੂੰ ਕਿਸੇ ਹੋਰ ਹਲਕੇ 'ਚ ਬਚਾਇਆ ਜਾ ਰਿਹਾ।
ਦੇਖੋ, ਬੰਦਾ ਗੱਲ ਕਿਹਦੀ ਕਰਦਾ ਜਿਹਤੋਂ ਡਰਦਾ ਹੋਵੇ। ਅੱਜ bhagwant mann ਸਾਹਿਬ ਨੂੰ ਜੇ ਕਿਸੇ ਦਾ ਡਰ ਹੈ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਦਾ ਹੀ ਹੈ। ਕਾਂਗਰਸ ਨਾਲ ਤਾਂ ਸਮਝੌਤਾ ਹੋ ਗਿਆ, ਕਾਂਗਰਸ ਨਾਲ ਤਾਂ ਅਲਾਇੰਸ ਹੀ ਚੱਲ ਪਿਆ ਸਟੇਟ ਦੇ ਵਿੱਚ, ਕਿਉਂਕਿ ਦੇਸ਼ ਦੇ ਵਿੱਚ ਸਿੱਧੇ ਤੌਰ ਤੇ ਅਲਾਇੰਸ ਹੈ, ਪੰਜਾਬ ਦੇ ਵਿੱਚ ਅਸਿੱਧੇ ਤੌਰ ਤੇ ਹੈ, ਕਿਉਂਕਿ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਤਾਂ ਖੜਗੇ ਸਾਹਿਬ ਹੀ ਹੈ ਨਾ, ਪੰਜਾਬ 'ਚ ਵੀ ਉਹੀ ਹੈ। ਸੋ ਵੋਟ ਚਾਹੇ ਹੱਥ ਨੂੰ ਪਾ ਲਓ ਚਾਹੇ ਝਾੜੂ ਨੂੰ ਪਾ ਲਓ, ਚੋਣ ਨਿਸ਼ਾਨ ਤਾਂ ਹੁਣ ਸਾਂਝਾ ਹੀ ਹੈ ਵੀ ਹੱਥ ਦੇ ਵਿੱਚ ਝਾੜੂ ਫੜਿਆ ਹੋਇਆ।
ਪਰ ਉਹ ਤਾਂ ਅੱਜ ਵੀ ਕਹਿੰਦੇ ਆ 13-0 ਨਾਲ ਅਸੀਂ ਜਿੱਤਣਾ, ਇਕੱਲੀਆਂ ਝਾੜੂ ਨੂੰ ਹੋਣੀਆਂ 13 ਸੀਟਾਂ।
ਦੇਖੋ, ਮੁੱਖ ਮੰਤਰੀ ਸਾਹਿਬ ਆਪਣੇ ਘਰੇ ਬਹਿ ਕੇ ਜੋ ਮਰਜ਼ੀ ਕਹੀ ਜਾਣ, ਇਸ ਵਾਰੀ ਕਾਂਗਰਸ ਤੇ ਆਪ ਦੀ ਪੰਜਾਬ ਦੇ ਵਿੱਚ 0 ਸੀਟ ਹੈ। ਤੇ ਰਹੀ ਗੱਲ ਸ਼੍ਰੋਮਣੀ ਅਕਾਲੀ ਦਲ ਦੀ, ਤੁਸੀਂ punjab bachao yatra ਦੇ ਵਿੱਚ ਦੇਖਿਆ ਹੋਣਾ ਕਿ ਸ਼੍ਰੋਮਣੀ ਅਕਾਲੀ ਦਲ ਮੁੱਖ ਮੰਤਰੀ ਦੀ ਨਿੰਦਾ ਕਰਕੇ ਜਾਂ ਮੁੱਖ ਮੰਤਰੀ ਬਾਰੇ ਬੋਲ ਕੇ ਪੰਜਾਬ ਦਾ ਸਮਾਂ ਨਹੀਂ ਬਰਬਾਦ ਕਰਦੇ। ਅਸੀਂ ਮੁੱਦੇ ਐਡਰੈਸ ਕਰ ਰਹੇ ਹਾਂ, ਅਸੀਂ ਮੁੱਦਿਆਂ ਦੀ ਗੱਲ ਕਰ ਰਹੇ ਹਾਂ। ਪੰਜਾਬ ਦੇ ਮੁੱਦੇ ਕੀ ਨੇ? ਜਿਹੜੀ ਉਰੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਲਾਂਬੂ ਲੱਗਿਆ। ਪੰਜਾਬ ਦਾ ਮੁੱਦਾ ਕੀ ਹੈ? ਪਾਕਿਸਤਾਨ ਦੇ ਨਾਲ ਟ੍ਰੇਡ ਖੋਲ੍ਹਣਾ। ਪੰਜਾਬ ਦਾ ਮੁੱਦਾ ਕੀ ਹੈ? ਡਿਵੈਲਪਮੈਂਟ। ਪੰਜਾਬ ਦਾ ਮੁੱਦਾ ਕੀ ਹੈ? ਉਰੇ ਜਿਹੜੀ ਹੈਲਥ ਸਿਸਟਮ ਚਰਮਰਾ ਗਿਆ ਉਹਨੂੰ ਖੜਾ ਕਰਨਾ, ਐਜੂਕੇਸ਼ਨ ਸਿਸਟਮ ਨੂੰ ਖੜਾ ਕਰਨਾ। ਸੋ ਅਸੀਂ ਮੁੱਦਿਆਂ ਤੇ ਗੱਲ ਕਰ ਰਹੇ ਹਾਂ। ਸੋ ਸ਼੍ਰੋਮਣੀ ਅਕਾਲੀ ਦਲ ਅੱਜ ਪੰਜਾਬੀਆਂ ਦੀ, ਪੰਜਾਬ ਦੀ ਪਹਿਲੀ ਪਸੰਦ ਹੈ। ਲੋਕਾਂ ਨੂੰ ਇਹ ਚੀਜ਼ ਪਤਾ ਲੱਗ ਗਈ ਕਿ ਯਾਰ ਸ਼੍ਰੋਮਣੀ ਅਕਾਲੀ ਦਲ ਨੇ ਜੋ ਕਿਹਾ ਉਹ ਕਰਕੇ ਦਿਖਾਇਆ। ਅੱਜ ਇੱਕ ਇਕੱਲਾ ਸ਼੍ਰੋਮਣੀ ਅਕਾਲੀ ਦਲ ਤੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਆਪਣੇ ਕੰਮ ਦੇ ਆਧਾਰ ਤੇ ਵੋਟ ਮੰਗ ਰਹੇ ਨੇ। ਕਾਂਗਰਸ ਤੇ aam aadmi party ਪੈਸਾ ਖਰਚ ਕੇ ਦਾਅਵਿਆਂ ਤੇ ਵੋਟ ਮੰਗ ਰਹੀ।
ਸ਼੍ਰੋਮਣੀ ਅਕਾਲੀ ਦਲ ਦੇ ਜੇ ਐਮਪੀ ਚੁਣੇ ਜਾਂਦੇ ਆ, ਗਿਣਤੀ ਜਿੰਨੀ ਵੀ ਹੋਵੇ, ਆਪਾਂ ਇੱਕ ਵਾਰੀ ਇਹ ਮੰਨ ਕੇ ਚੱਲੀਏ 4 ਚੁਣੇ ਜਾਂਦੇ ਆ, 5 ਜਾਂ 13 ਦੇ 13 ਚੁਣੇ ਗਏ, ਉਹ ਖਰੜਾ ਬਣਾ ਲਿਆ ਕਿ ਐਮਪੀ ਨੇ ਪਾਰਲੀਮੈਂਟ 'ਚ ਸਟੈਂਡ ਕੀ ਲੈਣਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੇ ਸਵਾਲ ਉੱਠਦੇ ਰਹੇ ਆ, ਚਾਹੇ ਉਹ 370 ਤੋੜਨ ਵਾਲਾ ਮਸਲਾ ਸੀ, ਕਿਸਾਨੀ ਦੇ ਬਿੱਲ ਸੀ, ਉਦੋਂ ਸ਼੍ਰੋਮਣੀ ਅਕਾਲੀ ਦਲ ਦੇ ਐਮਪੀ ਜਿੰਨੇ ਵੀ ਗਏ ਉਹ ਉਹਨਾਂ ਦੇ ਹੱਕ ਵਿੱਚ ਭੁਗਤਦੇ ਰਹੇ, ਜਿਵੇਂ ਸੈਂਟਰ ਨੇ ਬੋਲੀ ਬੋਲੀ।
ਨਹੀਂ, ਮੈਂ ਬੜਾ ਇੱਕ ਗੱਲ ਕਹਿਣਾ ਜੀ, ਸ਼੍ਰੋਮਣੀ ਅਕਾਲੀ ਦਲ ਗੁਰੂ ਸਾਹਿਬ ਦੇ ਸਿਧਾਂਤਾਂ ਤੇ ਚੱਲਣ ਵਾਲੀ ਪਾਰਟੀ ਹੈ। ਤੇ ਗੁਰੂ ਸਾਹਿਬ ਨੇ ਕੀ ਕਿਹਾ? 1.25 ਲੱਖ ਸੇ ਏਕ ਲੜਾਊਂ ਤਾਂ ਗੋਬਿੰਦ ਸਿੰਘ ਨਾਮ ਤਰਾਊਂ। ਸੋ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਇੱਕੋ ਸ਼ੇਰ ਵੀ ਖੜਾ ਹੋਵੇ ਨਾ ਪਾਰਲੀਮੈਂਟ 'ਚ, ਉਹ ਵੀ ਪੰਜਾਬ ਦੇ ਹੱਕਾਂ ਦੀ ਰਾਖੀ ਕਰਦਾ। ਤੇ ਜਿਹੜੇ ਲੋਕ ਅੱਜ ਸ਼੍ਰੋਮਣੀ ਅਕਾਲੀ ਦਲ ਤੇ ਕਿਸਾਨੀ ਬਿੱਲਾਂ ਨੂੰ ਲੈ ਕੇ ਸਵਾਲ ਕਰਦੇ ਨੇ, ਮੇਰਾ ਉਹਨਾਂ ਨੂੰ ਸਿੱਧਾ ਸਵਾਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਐਨਡੀਏ ਦਾ ਭਾਈਵਾਲ ਸੀ ਜਦੋਂ ਬਿੱਲ ਆਏ, ਤਾਂ ਸਾਡਾ ਹੀ ਫਰਜ਼ ਬਣਦਾ ਸੀ ਕਿ ਅਸੀਂ ਕਿਸੇ ਤਰੀਕੇ ਕਿਸਾਨਾਂ ਤੇ ਕੇਂਦਰ ਸਰਕਾਰ ਦੇ ਵਿੱਚ ਪੁਲ ਦਾ ਕੰਮ ਕਰੀਏ, ਔਰ ਕੋਸ਼ਿਸ਼ ਕੀਤੀ। ਜਿੱਦਣ ਸਾਡੀ ਸਹਿਮਤੀ ਤੋਂ ਬਿਨਾਂ ਉਹ ਪਾਰਲੀਮੈਂਟ 'ਚ ਟੇਬਲ ਕਰਤੇ, ਅਸੀਂ ਭਾਈਵਾਲੀ ਵੀ ਛੱਡੀ, 4.5 ਸਾਲ ਦੀ ਵਜ਼ੀਰੀ ਵੀ ਛੱਡੀ। ਔਰ ਦੇਸ਼ ਦੇ ਵਿੱਚ ਅੱਜ ਕੀ ਹਾਲਾਤ ਨੇ ਕਿ ਲੋਕ ਕੁਰਸੀ ਪਿੱਛੇ ਸੌਂਦੇ ਕਿਸੇ ਪਾਰਟੀ 'ਚ ਨੇ, ਸਵੇਰੇ ਉੱਠਦੇ ਦੂਜੀ ਪਾਰਟੀ 'ਚ ਨੇ। ਉਹ ਤੰਤਰ ਦੇ ਵਿੱਚ 4.5 ਸਾਲ ਦੀ ਕੁਰਸੀ ਛੱਡਣਾ, ਇਹ ਭੈਣ ਜੀ ਹਰਸਿਮਰਤ ਕੌਰ ਬਾਦਲ ਵਧਾਈ ਦੇ ਪਾਤਰ ਨੇ। ਤਾਂ ਠੋਕ ਕੇ ਮੋਦੀ ਸਾਹਿਬ ਦੀ ਅੱਖਾਂ 'ਚ ਅੱਖਾਂ ਪਾ ਕੇ ਵੋਟ ਵੀ ਉਲਟ ਪਾਈ। ਦੱਸੋ ਜੀ, ਜੇ ਕਾਂਗਰਸ ਨੇ ਵੋਟ ਪਾਈ ਹੋਵੇ ਉਲਟ, ਜੇ aam aadmi party ਨੇ ਉਲਟ ਪਾਈ ਹੋਵੇ ਤਾਂ ਵਾਕਆਊਟ ਕਰ ਗਏ ਸੀ। ਅੰਦਰ ਤਾਂ ਦੋ ਹੀ ਵੋਟਾਂ ਪਈਆਂ ਉਲਟ, ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜਾਂ ਭੈਣ ਜੀ ਹਰਸਿਮਰਤ ਕੌਰ ਬਾਦਲ।
ਤਾਂ ਜਿਵੇਂ ਉਹਨਾਂ ਨੇ ਉਸ ਵੇਲੇ ਸਟੈਂਡ ਜਿਹੜੀ ਗੱਲ ਤੇ ਕੀ ਲਿਆ ਸਾਰੇ ਜਾਣਦੇ ਆ, ਤੁਸੀਂ ਵੀ ਆਪਣੀ ਦਲੀਲ ਰੱਖਤੀ। ਹੁਣ ਲੋਕ ਸਭਾ ਹਲਕਾ ਬਠਿੰਡਾ ਕਹਿੰਦੇ ਗੜ੍ਹ ਮੰਨਿਆ ਜਾਂਦਾ ਹੈ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਜਾਂ ਬਾਦਲ ਪਰਿਵਾਰ ਦਾ, ਪਰ ਹੁਣ ਤਾਂ ਤੁਹਾਡੇ ਘਰ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਹੀ ਉਡਾਰੀ ਭਾਜਪਾ ਵੱਲ ਲੱਗ ਗਈ, ਉਹ ਆ ਮਲੂਕਾ ਪਰਿਵਾਰ।
ਉਹਨਾਂ ਨੇ ਜਿਸ ਢੰਗ ਦੇ ਨਾਲ ਪਾਰਟੀ ਦੇ ਵਿੱਚੋਂ ਪਾਸਾ ਪਲਟਿਆ, ਹੁਣ ਉੱਥੇ ਸੀਟ ਦੇ ਵਿੱਚ ਫਸਵਾਂ ਮੁਕਾਬਲਾ ਨਹੀਂ ਨਜ਼ਰ ਆਉਂਦਾ ਕਿ ਹੁਣ ਔਖਾ ਹੋ ਗਿਆ ਕਿ ਦੋ ਪਰਿਵਾਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪਰਨਾਏ ਹੋਏ ਆ, ਹੁਣ ਉਹਨਾਂ ਦੀਆਂ ਨੂੰਹਾਂ ਵਿਚਾਲੇ ਹੀ ਸਿਆਸੀ ਮੁਕਾਬਲਾ ਹੋਣ ਜਾ ਰਿਹਾ ਬਠਿੰਡੇ 'ਚ?
ਨਹੀਂ, ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਜਾਂ ਉਸ ਹਲਕੇ ਦਾ ਜਿਹੜਾ ਮਲੂਕਾ ਪਰਿਵਾਰ ਹੈ, ਉਹਦਾ ਇੱਕੋ ਹੀ ਚਿਹਰਾ ਰਾਜਨੀਤਿਕ ਪਛਾਣ ਰੱਖਦਾ, ਉਹ ਹੈ ਸਰਦਾਰ sikander singh maluka, ਤੇ ਉਹ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਡਟ ਕੇ ਖੜੇ ਨੇ। ਉਹਨਾਂ ਦੇ ਪਰਿਵਾਰ ਦੇ ਵਿੱਚੋਂ ਅਗਰ ਕੁਝ ਮੈਂਬਰ ਦੂਜੀ ਪਾਰਟੀ ਦੇ ਵਿੱਚ ਗਏ ਨੇ ਤਾਂ ਇਹ ਤੇ ਬਿਹਤਰ ਮਲੂਕਾ ਸਾਹਿਬ ਜਵਾਬ ਦੇ ਸਕਦੇ ਨੇ, ਪਰ ਲੋਕ ਇੱਕੋ ਚਿਹਰਾ ਪਛਾਣਦੇ ਨੇ ਉਸ ਹਲਕੇ ਦੇ, ਉਹ ਪਛਾਣਦੇ ਨੇ ਸਰਦਾਰ sikander singh maluka ਨੂੰ। ਸੋ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਇੰਟੈਕਟ ਹੈ, ਸੋ ਸਾਨੂੰ ਚਿੰਤਾ ਦੀ ਕੋਈ ਲੋੜ ਨਹੀਂ। ਹਾਂ, ਪਰਿਵਾਰਕ ਮਸਲਾ, ਉਹਦੇ 'ਚ ਮੈਂ ਬੋਲਣਾ ਨਹੀਂ ਚਾਹੁੰਦਾ, ਉਹ ਆਪਣਾ ਪਰਿਵਾਰਕ ਮਸਲਾ ਪਰਿਵਾਰ 'ਚ ਬਹਿ ਕੇ ਸੁਲਝਾ ਲੈਣਗੇ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਇਹਨਾਂ ਸਨ ਸਾਡੇ ਨਾਲ ਐਡਵੋਕੇਟ arshdeep singh kaler, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਨੇ। ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਜੋ ਸਮਝਦੇ ਆ ਆਪਣੀ ਰਾਜਨੀਤੀ ਨੂੰ, ਸ਼੍ਰੋਮਣੀ ਅਕਾਲੀ ਦਲ ਦੀ ਰਾਜਨੀਤੀ ਨੂੰ, ਉਹਨਾਂ ਨੇ ਉਹਨਾਂ ਸਵਾਲਾਂ ਦੇ ਜਵਾਬ ਦਿੱਤੇ ਨੇ। ਤੁਹਾਡਾ ਇਹਨਾਂ ਸਾਰੇ ਮੁੱਦਿਆਂ ਦੇ ਬਾਰੇ ਕੀ ਸੋਚਣਾ? ਤੁਸੀਂ ਵੀ ਆਪਣੀ ਆਪਣੀ ਰਾਏ, ਆਪਣੇ ਆਪਣੇ ਮਨ ਦੇ ਵਿਚਾਰ ਕਮੈਂਟ ਬਾਕਸ ਦੇ ਜ਼ਰੀਏ ਸਾਂਝੇ ਕਰ ਸਕਦੇ ਹੋ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.